ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਬਰਕਤ ਦਾ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਭਾਵੇਂ ਅਸੀਂ ਕਿੰਨਾ ਵੀ ਕੰਮ ਕਿਉਂ ਨਾ ਕਰਦੇ ਹੋਈਏ, ਘਰ ਵਿੱਚ, ਦੁਕਾਨ ਤੇ ਜਾਂ ਫਿਰ ਫੈਕਟਰੀਆਂ ਵਿੱਚ, ਤੇ ਜੇ ਘਰ ਬਰਕਤ ਨਾ ਹੋਵੇ ਤਾਂ ਜਾਂਦਾ ਹੈ। ਤੇ ਫਿਰ ਇਸ ਲਈ ਕੀ ਕੀਤਾ ਜਾਵੇ, ਅਸੀਂ ਕੰਮ ਵੀ ਘੱਟ ਕਰੀਏ, ਸਮਾਂ ਵੀ ਥੋੜ੍ਹਾ ਲੱਗੇ ਤੇ ਹੱਥ ਮਿੱਟੀ ਨੂੰ ਪਾਈਏ ਤੇ ਸੋਨਾ ਬਣ ਜਾਏ। ਤਾਂ ਆਓ ਜਾਣਦੇ ਹਾਂ ਕਿ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਦੋਸਤੋ, ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਾਡੇ ਤੇ ਨਵੇਂ ਆਏ ਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਚੰਗੀ ਲੱਗਣ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ 'ਚ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖਣਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਅਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆਓ ਫਿਰ ਜਾਣਦੇ ਹਾਂ। ਨੰਬਰ 1, ਜਿੱਥੇ ਵੀ ਕੰਮ ਕਰਦੇ ਹੋਵੋ, ਭਾਵੇਂ ਘਰ, ਆਪਣੀ ਫੈਕਟਰੀ ਵਿੱਚ, ਸਭ ਤੋਂ ਪਹਿਲਾਂ ਤੁਸੀਂ ਉੱਥੇ ਸਫਾਈ ਦਾ ਅਤਿਅੰਤ ਧਿਆਨ ਰੱਖਣਾ ਹੈ। ਕਟ ਡਸਟ ਵਗੈਰਾ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੋਨੇ ਵਿੱਚ ਹਮੇਸ਼ਾ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਉੱਥੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ, ਜਿਸ ਕਰਕੇ ਬਰਕਤ ਖਤਮ ਹੋ ਜਾਂਦੀ ਹੈ। ਤੇ ਜਿੱਥੇ ਸਫਾਈ ਹੁੰਦੀ ਹੈ ਉੱਥੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਹੁੰਦਾ ਹੈ। ਫਿਰ ਜਿੱਥੇ ਸਕਾਰਾਤਮਕ ਊਰਜਾ ਹੋਵੇ ਉੱਥੇ ਬਰਕਤਾਂ ਦੀ ਕਮੀ ਨਹੀਂ ਰਹਿੰਦੀ, ਹੱਥ ਤੇ ਸੌ ਜਾਵੇਗੀ। ਨੰਬਰ, ਜਦੋਂ ਵੀ ਤੁਸੀਂ ਪਾਣੀ ਪੀਣ ਹੋਵੇ, ਤੁਸੀਂ ਆਪ ਕੋਲ ਇੱਕ ਚਾਸ ਰੱਖੋ, ਉਹਦੇ ਵਿੱਚ ਹੀ ਹਰ ਰੋਜ਼ ਪਾਣੀ ਪਾ ਕੇ ਪੀਓਗੇ ਤਾਂ ਤੁਸੀਂ ਵੇਖਣਾ ਬਰਕਤਾਂ ਘਰ ਵਿੱਚ ਕਿਵੇਂ ਆਉਂਦੀਆਂ ਹਨ। ਤੇ ਨਾਲੇ ਚਾਂਦੀ ਦੇ ਬਰਤਨ ਵਿੱਚ ਸ਼ਾਸਤਰਾਂ ਅਨੁਸਾਰ ਪਾਣੀ ਪੀਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 3, ਜੇਕਰ ਤੁਹਾਨੂੰ ਕਿਤੇ ਵੀ ਕੋਈ ਵੀ ਇੱਕ ਸਫਾਈ ਕਰਮਚਾਰੀ ਮਿਲ ਜਾਵੇ ਤਾਂ ਉਸ ਨੂੰ ਦਾਨ ਦੇ ਰੂਪ ਵਿੱਚ ਇੱਕ ਸਿੱਕਾ, ਚਾਹੇ ਉਹ 1 ਰੁਪਈਆ ਹੋਵੇ ਜਾਂ 2 ਦਾ ਸਿੱਕਾ ਹੋਵੇ, ਪਰ ਹਰ ਰੋਜ਼ ਉਸ ਸਫਾਈ ਕਰਮਚਾਰੀ ਨੂੰ ਇੱਕ ਸਿੱਕਾ ਦਾਨ ਕਰਿਓ, ਫੇਰ ਵੇਖਿਓ ਘਰ ਵਿੱਚ ਬਰਕਤਾਂ ਆਉਂਦੀਆਂ। ਨੰਬਰ 4, ਕਿਸੇ ਵੀ ਧਾਰਮਿਕ ਸਥਾਨ ਤੇ ਅਰਦਾਸ ਜ਼ਰੂਰ ਕਰਵਾਓ, ਕਿਉਂਕਿ ਅਰਦਾਸ ਵਿੱਚ ਬਹੁਤ ਹੀ ਵੱਡੀਆਂ ਪਾਵਰਾਂ ਹੁੰਦੀਆਂ ਹਨ ਤੇ ਹਰ ਮਨੋਕਾਮਨਾ ਵੀ ਪੂਰੀਆਂ ਹੋ ਜਾਂਦੀਆਂ ਹਨ। ਨੰਬਰ 5, ਹਰ ਇੱਕ ਐਤਵਾਰ ਨੂੰ ਪੰਛੀਆਂ ਨੂੰ ਸਤਨਾਜੇ ਦਾ ਚੋਗਾ ਜ਼ਰੂਰ ਪਾਓ ਤੇ ਗਰਮੀਆਂ ਦੇ ਟਾਈਮ ਵਿੱਚ ਠੰਡਾ ਪਾਣੀ ਵੀ ਨਾਲ ਰੱਖੋ। ਇਸ ਤਰ੍ਹਾਂ ਕਰਨਾ ਸਾਡੇ ਪੁੰਨਾਂ ਵਿੱਚ ਵੀ ਵਾਧਾ ਹੋਵੇਗਾ ਤੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ।